Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਮਨੋਜ ਹੀਰਾ। ਸੋ ਦੋਸਤੋ, ਅੱਜ ਗੱਲ ਕਰਨ ਜਾ ਰਿਹਾ ਪਾਣੀਆਂ ਦੇ ਮੁੱਦੇ ਦੀ। ਸੋ ਇਹ ਸਰਕਾਰਾਂ ਕਿੱਦਾਂ ਸਾਨੂੰ ਬੇਵਕੂਫ ਬਣਾਉਂਦੀਆਂ ਨੇ, ਕਿੱਦਾਂ ਸਾਡੇ ਭਾਈਚਾਰੇ ਦੇ ਵਿੱਚ ਫਰਕ ਪਾਉਂਦੀਆਂ ਨੇ, ਉਹ ਮੁੱਦਾ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਆਹ ਪਿਛਲੇ 2-3 ਦਿਨਾਂ ਦੇ ਉੱਤੋਂ ਪੰਜਾਬ ਸਰਕਾਰ ਦਾ ਮੁੱਦਾ ਚੱਲਦਾ ਪਿਆ ਪਾਣੀ ਨੂੰ ਲੈ ਕੇ। ਪਾਣੀ ਨੂੰ ਲੈ ਕੇ ਕਿੱਦਾਂ ਹਰਿਆਣੇ ਨੂੰ ਜਿਹੜਾ ਪਾਣੀ ਜਾਂਦਾ, ਉਹਨੂੰ ਬੰਦ ਕਰ ਦਿੱਤਾ ਗਿਆ ਵੀ ਉਹ ਇੰਨੇ ਕਿਊਸਿਕ ਪਾਣੀ ਅਸੀਂ ਦੇਣਾ ਹੁੰਦਾ ਤੇ ਉਹ ਇੰਨਾ ਅਸੀਂ ਦੇ ਦਿੱਤਾ, ਇਸ ਲਈ ਅਸੀਂ ਉਹਨੂੰ ਬੰਦ ਕਰ ਦਿੱਤਾ। ਹੁਣ ਸਾਰੇ ਪਾਸੇ ਹੋਈ ਆ ਲਾਲਾ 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 ਲਾਲਾ। ਕਿੱਦਾਂ ਹੋਈ ਪਈ ਹੈ? ਅੱਜ ਆਮ ਆਦਮੀ ਪਾਰਟੀ ਵੱਲੋਂ, BJP ਵੱਲੋਂ ਜਿਹੜਾ ਕੀ ਹੈ, ਸੈਂਟਰ ਗੌਰਮੈਂਟ ਵੱਲੋਂ ਕਿਹਾ ਗਿਆ ਆ ਕਿ ਪੰਜਾਬ ਗੌਰਮੈਂਟ ਨੂੰ ਜਿਹੜਾ ਪਾਣੀ ਆ ਉਹ ਹਰਿਆਣੇ ਨੂੰ ਦੇ ਦਿੱਤਾ ਜਾਵੇ, ਕੋਈ ਫਰਕ ਨਹੀਂ ਹੈਗਾ। ਤੇ ਉਧਰ ਦੂਜੇ ਪਾਸੇ ਜੇ ਗੱਲ ਕਰੀਏ ਅਸੀਂ ਤੇ ਹੁਣ ਉਧਰ ਭਗਵੰਤ ਮਾਨ ਸਰਕਾਰ ਵੱਲੋਂ ਅੱਜ ਜਿਹੜੀ ਆ ਸਾਰੀ ਜਗ੍ਹਾ ਦੇ ਉੱਤੇ ਧਰਨੇ ਲਵਾਏ ਗਏ, BJP ਦਫ਼ਤਰਾਂ ਦੇ ਮੂਹਰੇ ਜਿਹੜੇ ਕੀ ਆ ਪ੍ਰੋਟੈਸਟ ਕਰਾਇਆ ਗਿਆ ਕਿ ਸਾਡਾ ਪੰਜਾਬ ਦਾ ਪਾਣੀ ਆ, ਅਸੀਂ ਇੱਕ ਬੂੰਦ ਨਹੀਂ ਦੇਵਾਂਗੇ। ਸੋ ਕਿੱਡਾ ਤਕੜਾ ਮਾਈਂਡ ਵਾਸ਼ ਆ, ਤੁਹਾਨੂੰ ਇਹ ਮੈਂ ਐਕਸਪਲੇਨ ਕਰਨਾ ਚਾਹੁੰਦਾ। ਆ ਇੱਕ ਪਹਿਲਾਂ ਤੁਹਾਨੂੰ ਕਲਿੱਪ ਸੁਣਾਉਣਾ ਚਾਹੁੰਦਾ, ਭਗਵੰਤ ਮਾਨ ਸਾਹਿਬ ਦੀ ਹੈ।
ਇਹ ਜਿਹੜਾ ਪਾਣੀਆਂ ਦਾ ਹਿਸਾਬ ਕਿਤਾਬ ਹੁੰਦਾ, ਜਿਹੜਾ ਅੰਕੜਾ ਹੁੰਦਾ, ਇਹ 21 ਮਈ ਤੋਂ 21 ਮਈ ਤੱਕ ਹੁੰਦਾ। ਹਰ 21 ਮਈ, ਹਰ ਸਾਲ 21 ਮਈ ਤੋਂ ਅਗਲੇ 21 ਮਈ ਤੱਕ ਦਾ ਕੋਟਾ ਹੁੰਦਾ ਕਿ ਇੰਨਾ ਪਾਣੀ ਜਿਹੜਾ ਉਹ ਹਰਿਆਣੇ ਨੂੰ ਦੇਣਾ, ਇੰਨਾ ਰਾਜਸਥਾਨ ਨੂੰ ਦੇਣਾ, ਜੋ ਪੰਜਾਬ ਨੇ ਐਗਰੀਮੈਂਟ ਕੀਤੇ ਹੋਏ।
ਸੋ ਇਹ ਕੀ ਐਗਰੀਮੈਂਟ ਕੀਤਾ ਹੋਇਆ ਵੀ 21 ਮਈ ਤੋਂ 21 ਮਈ ਇੰਨਾ ਰਾਜਸਥਾਨ ਨੂੰ ਦੇਣਾ, ਇੰਨਾ ਹਰਿਆਣਾ ਨੂੰ ਦੇਣਾ। ਅੱਜ ਦੋਸਤੋ ਕੀ ਤਰੀਕ ਆ? 1 ਮਈ। ਦਿਨ ਕਿੰਨੇ ਰਹਿ ਗਏ? 20 ਮਈ। ਹੁਣ ਆਹ 20 ਮਈ ਸਾਡੇ ਪੰਜਾਬ ਨੂੰ ਜਿਹੜਾ ਮੁੱਦੇ 'ਚ ਭਟਕਾ ਦਿੱਤਾ ਗਿਆ ਪਾਣੀ ਬੰਦ ਕਰਕੇ ਵੀ ਅਸੀਂ ਪਾਣੀ ਨਹੀਂ ਦੇਣਾ ਹਰਿਆਣੇ ਨੂੰ, ਅਸੀਂ ਇਹ ਕਰ ਦਾਂਗੇ, ਸਾਡਾ ਪਾਣੀ ਆ, ਅਸੀਂ ਇਹ ਆ, ਅਸੀਂ ਉਹ ਆ, ਅਸੀਂ ਇੱਦਾਂ ਤੇ ਇੱਦਾਂ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਆਹ ਜਿਹੜਾ ਸਾਡਾ ਬੁੱਢਾ ਦਰਿਆ ਆ, ਜਿਹਨੂੰ ਨਾਲਾ ਬਣਾ ਦਿੱਤਾ ਗਿਆ ਸੀ, ਬੁੱਢਾ ਦਰਿਆ ਆ, ਨੀਲੋਂ ਨਦੀ ਦਾ ਕਿੰਨਾ ਕਿਊਸਿਕ ਪਾਣੀ ਰੋਜ਼ ਬੁੱਢੇ ਦਰਿਆ ਦੇ ਵਿੱਚ ਸਿੱਟਦੇ ਹੋ? ਦੱਸੋ ਮੈਨੂੰ, ਇਹ ਕਿੰਨਾ ਕਿਊਸਿਕ ਪਾਣੀ ਆ ਜਿਹੜਾ ਕਾਂਗਰਸ ਵੇਲੇ ਉੱਤੋਂ ਦੀ ਸਿੱਟਿਆ ਜਾਣਾ ਸ਼ੁਰੂ ਕੀਤਾ, ਜਿਹੜਾ ਹਜੇ ਤੱਕ ਚੱਲਦਾ ਪਿਆ ਵੀ ਬੁੱਢੇ ਦਰਿਆ ਦਾ ਜਿਹੜਾ ਪਾਣੀ ਆ ਉਹ ਪਿੱਛੋਂ ਦੀ ਸਾਫ਼ ਪਾਣੀ ਸਿੱਟਿਆ ਜਾਂਦਾ ਤੇ ਅੱਗੇ ਆ ਕੇ ਡੈਂਗਾ ਵਾਲਾ ਜਾਂ ਗੰਦਗੀ ਵਾਲਾ ਪਾਣੀ ਅੱਗੇ ਲੈ ਕੇ ਜਾਣਾ। ਉਹ ਦਿਮਾਗ ਤੋਂ ਅੰਨ੍ਹੇ ਹੋ, ਉਹ ਪਾਣੀ ਕਿਉਂ, ਉਹ ਪਾਣੀ ਸਾਫ਼ ਗੰਦੇ ਵਿੱਚ ਰਲਾ ਕੇ ਪੰਜਾਬ ਦਾ ਬੇੜਾ ਗਰਕ ਹੋ ਰਿਹਾ ਆ ਕਿ ਜਿਹੜਾ ਪਾਣੀ ਕਿਸੇ ਦੇ ਕੰਮ ਆ ਰਿਹਾ ਆ, ਦੂਜੀ ਸਟੇਟ ਦੇ ਵਿੱਚ ਕਿਸੇ ਦੇ ਕੰਮ ਆ ਰਿਹਾ ਆ, ਉਹ ਉਹਦੇ ਬਾਰੇ ਸੋ ਕਹਿ ਦਿੰਦੇ ਆ, ਜੇ ਪ੍ਰਵਾਸੀ ਕਹਿ ਦਈਏ ਤਾਂ ਕਹਿੰਦੇ ਆ ਵੀ ਇੱਦਾਂ। ਸੋ ਹਰਿਆਣਾ ਵੀ ਤਾਂ ਸਾਡਾ ਹੀ ਅੰਗ ਆ ਪੰਜਾਬ ਦਾ, ਸਾਡੇ ਹੀ ਪੰਜਾਬ ਚੋਂ ਅੱਡ ਹੋਇਆ, ਸਾਡੇ ਹੀ ਦੇਸ਼ ਦਾ ਆ। ਨਾਲ ਪੰਜਾਬ ਦੇ ਲੋਕ ਦਾ ਇਹ ਉਹ ਧਰਤੀ ਆ ਜਿੱਥੇ ਭਾਈ ਕਨ੍ਹਈਆ ਜੀ ਜਿਹੜੇ ਪੈਦਾ ਹੋਏ, ਜਿਨ੍ਹਾਂ ਨੇ ਗੁਰੂ ਸਾਹਿਬ ਤੋਂ ਥਾਪੜਾ ਲਿੱਤਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤੋਂ, ਜਿਨ੍ਹਾਂ ਦੇ ਥਾਪੜੇ ਨਾਲ ਉਹਨਾਂ ਨੂੰ ਦੁਸ਼ਮਣਾਂ ਵਿੱਚ ਵੀ ਆਪਣੇ ਹੀ ਦਿਖਦੇ ਸੀ। ਤੇ ਇਹ ਪਾਣੀ ਦੇ ਵਿੱਚ ਤਾਂ ਤੁਸੀਂ ਆਪਣੇ ਹੀ ਦੁਸ਼ਮਣ ਬਣਾ ਤੇ।
ਹੁਣ ਹਰਿਆਣੇ ਵਾਲਿਆਂ ਲਈ, ਚਾਹੇ ਅਸੀਂ ਇੱਥੇ ਆ ਚਾਹੇ ਹਰਿਆਣੇ ਵਾਲੇ ਆ, ਉਹ ਮਨ ਦੇ ਵਿੱਚ ਜਿਹੜੀ ਈਰਖਾ ਪੈਦਾ ਹੋਏਗੀ ਕਿ ਨਹੀਂ ਹੋਏਗੀ? ਕਿ ਤੁਸੀਂ ਦੱਸੋ ਨਹੀਂ ਹੋਏਗੀ? ਕਿਉਂਕਿ ਇਹ ਪਾਣੀ ਦਾ ਮੁੱਦਾ ਹੈ, ਸਾਨੂੰ ਭਟਕਾਉਣ ਲਈ ਕੀਤਾ ਗਿਆ। ਦੋਸਤੋ, ਸਮਝਣਾ ਚਾਹੀਦਾ, ਐਜ਼ ਇੱਕ ਪੱਤਰਕਾਰ ਅਸੀਂ ਰੋਜ਼ ਲੋਕਾਂ 'ਚ ਵਿਚਰਦੇ ਹਾਂ। ਲੱਖਾ ਸਿਧਾਣਾ ਉਹਨਾਂ ਨੇ ਤੇ ਜਿਹੜੇ ਉਹ ਫਿਲਮ ਦੇ ਡਾਇਰੈਕਟਰ ਨੇ, ਉਹਨਾਂ ਦੇ ਨਾਮ ਅਮਿਤਾਜ, ਜੋ ਵੀ ਉਹਨਾਂ ਦਾ ਨਾਮ ਨੇ, ਮੈਨੂੰ ਸੌਰੀ ਉਹ ਨਹੀਂ ਯਾਦ ਪੂਰਾ, ਅਮਿਤੋਜ ਮਾਨ ਜਾਂ ਕੁਛ, ਉਹਨਾਂ ਨੇ ਬੁੱਢੇ ਦਰਿਆ ਦਾ ਮੁੱਦਾ ਚੱਕਿਆ। ਉਹ ਬੁੱਢੇ ਦਰਿਆ ਨੂੰ ਬੰਨ੍ਹ ਲਾਉਣ ਲਈ ਆਏ। ਜਦੋਂ ਪਾਣੀ ਜਾਂਦਾ ਆ ਰਾਜਸਥਾਨ ਜਾਂ ਹੋਰ ਜਾਂ ਪਿੰਡਾਂ ਵਿੱਚ ਉਹਨਾਂ ਨੂੰ ਕੈਂਸਰ ਹੁੰਦਾ, ਉਹ ਬੰਨ੍ਹ ਲਾਉਣ ਆਏ ਤੇ ਉਹਨਾਂ ਦੇ ਉੱਤੇ ਉਹਨਾਂ ਨੂੰ ਫੜ ਲਿੱਤਾ ਗਿਆ, ਉਹਨਾਂ ਨੂੰ ਕੈਦ ਕਰ ਲਿੱਤਾ ਗਿਆ, ਉਹਨਾਂ ਨੂੰ ਹਿਰਾਸਤ ਵਿੱਚ ਰੱਖਿਆ ਗਿਆ। ਹੁਣ ਸੀਚੇਵਾਲ ਸਾਹਿਬ ਜਿਹੜੇ ਆ ਰਾਜ ਸਭਾ ਮੈਂਬਰ ਹੋ ਗਏ, ਉਹ ਇੱਥੇ ਬੁੱਢੇ ਦਰਿਆ ਦੀ ਸਫਾਈ ਕਰਾ ਰਹੇ ਆ। ਜਦੋਂ ਹੁਣ ਉੱਥੇ ਫੰਡਿੰਗ, ਇਹ ਸਰਕਾਰ ਦਾ ਫੰਡ ਲੱਗ ਰਿਹਾ, ਉਹ ਲੋਕ ਆਪ ਸਫਾਈ ਕਰਨ ਤੱਕ ਨੂੰ ਤਿਆਰ ਹੋ ਗਏ, ਕਿਉਂਕਿ ਉਹਨਾਂ ਦੇ ਪਿੰਡਾਂ 'ਚ ਕੈਂਸਰ ਜਾਂਦਾ ਸੀਗਾ। ਹੁਣ ਮੁੱਦਾ ਦੇਖੋ, ਜਿੱਥੋਂ ਦੀ ਤੁਸੀਂ ਜਿਹੜਾ ਹੁਣ ਵਿੱਚੋਂ ਦੀ, ਮੈਂ ਤੁਹਾਨੂੰ ਅੱਗੇ ਵੀ ਦਿਖਾਇਆ ਸੀਗਾ ਕਿ ਵਿੱਚੋਂ ਦੀ ਜਿਹੜੀ ਗਾਰ ਆ ਉਹ ਕੱਢ ਕੱਢ ਕੇ ਸਾਈਡਾਂ ਤੇ ਲਾਈ ਜਾਂਦੇ ਆ। ਜਿਹੜੀ ਥੱਲੋਂ ਗਾਰ ਜਦੋਂ ਨਿਕਲ ਜਾਣੀ ਹੈ, ਜਿਹੜੇ ਉੱਤੋਂ ਪਾਣੀ ਸਾਫ਼ ਆਉਣਾ ਤਾਂ ਸਾਫ਼ ਦਿਖਣਾ ਹੀ ਦਿਖਣਾ। ਸੋ ਗਾਰ ਦੇ ਨਾਲ ਜਿਹੜਾ ਬੁੱਢੇ ਦਰਿਆ ਦਾ ਜਿਹੜਾ ਰਕਬਾ ਆ, ਜੋ ਵਾਹਾ ਇੰਨਾ ਸੀ ਤਾਂ ਉਹ ਵਾਹਾ ਹੁਣ ਇੰਨਾ ਕੁ ਹੋਣ ਹੋ ਗਿਆ। ਹੋਰ ਦੋਨੇ ਪਾਸੋਂ 5-5, 10-10 ਫੁੱਟ ਜਿਹੜਾ ਘਟ ਗਿਆ। ਆਉਣ ਵਾਲੇ ਸਮੇਂ 'ਚ ਬਰਸਾਤੀ ਪਾਣੀ ਆਣਾ, ਕੀ ਉਹ ਉਹਨੂੰ ਸੰਭਾਲ ਲੈਣਗੇ? ਜਿਹੜੀਆਂ ਆਲੇ ਦੁਆਲੇ ਕਰੋੜਾਂ ਦੀਆਂ ਫੈਂਸਿੰਗਾਂ ਲਾਈਆਂ, ਉਹਨਾਂ ਦਾ ਨੁਕਸਾਨ ਕੀਤਾ ਜਾ ਰਿਹਾ ਹੁਣ, ਉਹਨੂੰ ਸੰਭਾਲ ਲੈਣਗੇ? ਉਹ ਖਰਚਾ ਕਿਹਨਾਂ ਤੇ ਪੈਣਾ? ਸਾਡੇ ਤੇ ਪੈਣਾ। ਜਿਹੜੇ ਬਾਗਬਾਨੀ ਲਾਣੀ ਸੀ, ਆਲੇ ਦੁਆਲੇ ਬੂਟੇ ਲਾਣੇ ਸੀ, ਉਹ ਮਾੜੇ ਮਾੜੇ ਬੂਟੇ ਲਾ ਕੇ ਕਰੋੜ ਰੁਪਏ ਖਾਧਾ। ਪਹਿਲਾਂ ਮਾਨ ਸਾਹਿਬ ਇਹਨਾਂ ਦਾ ਹਿਸਾਬ ਤਾਂ ਕਰ ਲਓ। ਸਾਡੇ ਜਿਹੜਾ ਨਾਲ ਦੀ ਸਟੇਟ ਆ, ਜਿਹਨੂੰ ਅਸੀਂ ਕਹਿੰਦੇ ਭਾਈ ਭਾਈ, ਪਹਿਲਾਂ ਤਾਂ ਹਿੰਦੂ ਸਿੱਖ ਨੂੰ ਭਾਈ ਭਾਈ ਕਹਿੰਦੇ ਆ ਤੇ ਉਦੋਂ ਬਾਅਦ ਆਲੇ ਦੁਆਲੇ ਸਟੇਟਾਂ ਨੂੰ ਵੀ ਭਾਈ ਭਾਈ ਕਹਿੰਦੇ ਆ। ਸੋ ਹੁਣ ਉਹੀ ਭਾਈਆਂ ਭਾਈਆਂ 'ਚ ਫਰਕ ਪਾਇਆ ਜਾਂਦਾ ਪਿਆ। ਫਰਕ ਵੀ ਇੰਨਾ ਕੁ ਪਾ ਦਿੱਤਾ ਜਾ ਰਿਹਾ ਕਿ ਇੱਕ ਚੰਦ ਦਿਨਾਂ ਦੇ ਪਾਣੀ ਲਈ, ਚੰਦ ਦਿਨ, 20 ਦਿਨ, 20 ਦਿਨ, ਕੀ 20 ਦਿਨ ਪਾਣੀ ਰੋਕ ਕੇ ਦੂਜੀ ਸਟੇਟ ਦਾ ਕਿੰਨਾ ਕੁ ਤੁਸੀਂ ਨੁਕਸਾਨ ਕਰ ਲਓਗੇ? ਮੈਨੂੰ ਇਹਦਾ ਜਵਾਬ ਦੇ ਦਿਓ। ਇਹ ਮੁੱਦਾ ਕਿਉਂ ਕਰ ਰਹੇ ਹੋ, ਇਹ ਵੀ ਲੋਕਾਂ ਨੂੰ ਦੱਸੋ। ਤੁਸੀਂ ਕਿਉਂ ਭਟਕਾ ਰਹੇ ਹੋ, ਇਹ ਵੀ ਦੱਸੋ। 20 ਦਿਨ ਪਾਣੀ ਬੰਦ ਕਰਨ ਨਾਲ ਕੀ ਦੂਜੀ ਸਟੇਟ ਦਾ ਕੋਈ ਨੁਕਸਾਨ ਹੋ ਜਾਏਗਾ? ਕੀ ਉਹ ਭੁੱਖੇ ਮਰ ਜਾਣਗੇ, ਪਿਆਸੇ ਮਰ ਜਾਣਗੇ? ਇਹਦੇ ਜਵਾਬ ਤੁਸੀਂ ਦੇਣੇ ਆ। ਸੋ ਇਹ ਮੁੱਦੇ ਆ ਮਾਨ ਸਾਹਿਬ, ਸਾਡੀਆਂ ਸਟੇਟਾਂ ਜਿਹੜੀਆਂ ਆਪਸ 'ਚ ਇੱਕ ਨੇ, ਭਾਈਚਾਰਕ ਸਾਂਝ ਇੱਕ ਨੇ। 21 ਮਈ ਤੋਂ 21 ਮਈ ਤੁਹਾਡਾ ਹੀ ਕਹਿਣਾ ਆ ਵੀ ਇਹ ਦੁਬਾਰਾ ਇੱਕ ਵਾਰ ਦਿਖਾਣਾ ਜਿਹੜੇ ਲੋਕਾਂ ਨੇ ਨਹੀਂ ਦੇਖਿਆ, 21 ਮਈ ਤੋਂ 21 ਮਈ ਇਹ ਜਿਹੜਾ
ਪਾਣੀਆਂ ਦਾ ਹਿਸਾਬ ਕਿਤਾਬ ਹੁੰਦਾ, ਜਿਹੜਾ ਅੰਕੜਾ ਹੁੰਦਾ, 21 ਮਈ ਤੋਂ 21 ਮਈ ਤੱਕ ਹੁੰਦਾ।
ਆਹ ਲਓ, ਸੁਣ ਲਓ।
ਹਰ 21 ਮਈ, ਹਰ ਸਾਲ 21 ਮਈ ਤੋਂ ਅਗਲੇ 21 ਮਈ ਤੱਕ ਦਾ ਕੋਟਾ ਹੁੰਦਾ ਕਿ ਇੰਨਾ ਪਾਣੀ ਜਿਹੜਾ ਉਹ ਹਰਿਆਣੇ ਨੂੰ ਦੇਣਾ, ਇੰਨਾ ਰਾਜਸਥਾਨ ਨੂੰ ਦੇਣਾ, ਜੋ ਪੰਜਾਬ ਨੇ ਐਗਰੀਮੈਂਟ ਕੀਤੇ ਹੋਏ।
ਸੋ ਮਾਨ ਸਾਹਿਬ, ਇਹ ਲੋਕ ਆ, ਇਹ ਲੋਕ ਤੁਹਾਨੂੰ ਜਦੋਂ ਕੇਜਰੀਵਾਲ ਸਾਹਿਬ ਨੇ ਤੁਹਾਨੂੰ ਆਪਣੇ ਦਿੱਤਾ ਸੀਗਾ ਵੀ ਜੇ ਤੁਸੀਂ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ, ਤਾਂ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਤਾਂ ਬਣਾਇਆ ਸੀ ਕਿ ਉਹ ਕਹਿੰਦੇ ਤੁਸੀਂ ਪੰਜਾਬ ਦੇ ਪੁੱਤ ਹੋ, ਤੁਸੀਂ ਪੰਜਾਬ ਦਾ ਸੋਚੋਗੇ। ਪਰ ਇਸ ਟਾਈਮ ਦੇ ਜੇ ਹਾਲਾਤ ਦੱਸਾਂ, ਤੁਸੀਂ ਮੀਡੀਆ ਪਰਸਨ ਹੋਣ ਨਾਤੇ ਦੱਸ ਰਿਹਾ ਮੈਂ, ਮੈਂ ਇੱਕ ਆਮ ਬੰਦਾ ਨਹੀਂ, ਮੀਡੀਆ ਪਰਸਨ ਹੋਣ ਦਾ, ਬੇੜਾ ਗਰਕ ਕਰਤਾ ਪੰਜਾਬ ਦਾ, ਬੇੜਾ ਗਰਕ। ਜੇ ਤੁਸੀਂ ਕਹੋ ਨਾ, ਬੇੜਾ ਗਰਕ ਹੋ ਚੁੱਕਾ ਪੰਜਾਬ ਦਾ। ਕ੍ਰਿਮੀਨਲਸ ਨੂੰ ਕੋਈ ਫਿਕਰ ਨਹੀਂ, ਉਹਨਾਂ ਦੇ ਪਰਚੇ ਪੈਂਦੇ ਨਹੀਂ ਪੈਂਦੇ। ਤੁਸੀਂ ਜਿਹੜੇ ਮਾਨਯੋਗ ਸੀਪੀ ਸਾਹਿਬ ਦੀਆਂ ਜਾਂ ਹਰ ਇੱਕ ਪੰਜਾਬ ਦੇ ਹਰ ਇੱਕ ਏਰੀਏ ਦੀ ਜਿਹੜੇ ਤੁਸੀਂ ਥਾਣਿਆਂ ਦੀਆਂ ਬਣਾਏ ਹੋਏ ਆ ਸੋਸ਼ਲ ਮੀਡੀਆ ਸੈੱਲ, ਉਹਨਾਂ ਤੋਂ ਤੁਸੀਂ ਵੀਡੀਓ ਪਾ ਦਿੰਦੇ ਹੋ, ਕੁਛ ਮੁਜਰਮ ਫੜ ਲਏ ਤੇ ਉਹਨਾਂ ਲੱਤਾਂ ਕੁੱਟਦੀਆਂ, ਪਰ ਥਾਣਿਆਂ ਵਿੱਚ ਦੱਸੋ ਲੋਕਾਂ ਦੇ ਕੰਮ ਨਹੀਂ ਹੋ ਰਹੇ। ਜਿੰਨੇ ਤੁਹਾਡੇ ਸਿਫਾਰਸ਼ੀ ਆ, ਤੁਹਾਡੇ ਐਮਐਲਏ ਆ ਜਾਂ ਤੁਹਾਡੇ ਕੁਛ ਆ, ਚਹੇਤੇ ਆ, ਐਦਾਂ ਪਰਚਾ ਪੈਂਦਾ, ਐਦਾਂ ਐਦਾਂ ਘਰ ਬੈਠੇ ਝੂਠੇ। ਤੇ ਜਿਹੜੇ ਸੱਚੇ ਬੰਦੇ ਆ, ਉਹ ਭਟਕ ਰਹੇ ਨੇ ਤੁਹਾਡੇ ਥਾਣਿਆਂ ਵਿੱਚ। ਤੁਸੀਂ ਸਾਡੇ ਵਿਰੋਧੀ ਬਣਾ ਰਹੇ ਹੋ ਸਾਡੇ ਨਾਲ ਦੇ ਰਾਜ ਨੂੰ। ਇਹ ਸਾਡਾ ਗੁਆਂਢੀ ਰਾਜ ਆ। 21 ਦਿਨ ਪਾਣੀ, 20 ਦਿਨ ਪਾਣੀ ਰਹਿ ਗਿਆ, 20 ਦਿਨ ਪਾਣੀ। ਹੁਣ ਤੁਸੀਂ ਆ ਮੁੱਦੇ ਚੱਕੀ ਜਾਂਦੇ ਹੋ ਵੀ ਅਸੀਂ ਪਾਣੀ ਨਹੀਂ ਦੇਣਾ 20 ਦਿਨ। ਇਹ 20 ਦਿਨ ਹੁਣ ਰੌਲਾ ਰੱਪਾ, 20 ਦਿਨ ਤੁਸੀਂ ਇੱਦਾਂ ਹੀ ਕੱਢ ਦੇਣਾ, 20 ਦਿਨ ਬਾਅਦ ਤਰੀਕ ਆਈ ਨਹੀਂ, ਫਿਰ ਤਾਂ ਦਊਂਗੇ ਨਾ। ਫਿਰ ਕਿਹਨੂੰ ਬੇਵਕੂਫ ਬਣਾਇਆ ਜਾ ਰਿਹਾ ਜਨਤਾ ਨੂੰ? ਉਹ ਜਨਤਾ ਧਰਨੇ ਲਾ ਰਹੀ ਆ ਜਗ੍ਹਾ ਜਗ੍ਹਾ ਜਾ ਕੇ। ਤੁਸੀਂ ਆਪਣੇ ਬੰਦਿਆਂ ਨੂੰ ਧਰਨੇ ਲਾਉਣ ਭੇਜ ਰਹੇ ਹੋ, ਉਹਨਾਂ ਨੂੰ ਵੀ ਦੱਸ ਦਿਓ ਵੀ 20 ਦਿਨ ਹੀ ਧਰਨੇ ਲਾਣੇ ਆ, ਇਹ ਮੈਂ 20 ਦਿਨ ਉੱਦਾਂ ਹੀ ਕੱਢਣੇ ਆ। ਮਾਨ ਸਾਹਿਬ, ਇੱਕ ਬੇਨਤੀ ਆ, ਕਹਿੰਦੇ ਜਿਹੜਾ ਸਵੇਰ ਦਾ ਭੁੱਲਿਆ ਹੋਵੇ, ਸ਼ਾਮ ਨੂੰ ਘਰੇ ਆ ਜਾਵੇ ਨਾ, ਤੁਹਾਨੂੰ ਭੁੱਲਿਆ ਨਹੀਂ ਕਹਿੰਦੇ। ਤੁਸੀਂ ਪੰਜਾਬ ਦੇ ਪੁੱਤ ਸੀਗੇ, ਤੁਸੀਂ ਪੰਜਾਬ ਦੇ ਪੁੱਤ ਹੈ ਵੀ ਹੋ। ਜਲਦੀ ਮਹਾਰਾਜ ਸਾਹਿਬ, ਤੁਸੀਂ ਸਮਝ ਸੋਝੀ ਨਾਲ ਵਾਪਸ ਆ ਜਾਓ। ਜਿਹੜੇ ਤੁਹਾਡੇ ਥੱਲੜੇ ਲੈਵਲ ਦੇ ਬੰਦੇ, ਤੁਹਾਡੇ ਐਮਐਲਏ, ਜਿਹੜੇ ਐਮਏ ਕੋਈ ਹੋਰ ਨੇ, ਜਿਹੜੇ ਗਲਤ ਕੰਮ ਕਰਦੇ ਪਏ, ਉਹਨਾਂ ਦੀਆਂ ਸੋਝੀਆਂ ਲੈ ਲਓ। ਬੇਸ਼ੱਕ ਉਹਨਾਂ ਨੇ ਗੱਠਾਂ ਬੰਨ੍ਹੀਆਂ, ਪਰ ਦੰਦਾਂ ਨਾਲ ਖੋਲ੍ਹਣੀਆਂ ਤੁਹਾਨੂੰ ਪੈਣੀਆਂ। ਕਹਿੰਦਾ ਨਾ, ਹੱਥਾਂ ਦੀਆਂ ਗੰਢੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਣੀਆਂ, ਤੁਹਾਨੂੰ ਖੋਲ੍ਹਣੀਆਂ ਪੈਣੀਆਂ। ਉਹਨਾਂ ਨੇ ਤਾਂ ਫਿਰ ਵੀ ਕਿਸੇ ਨਾ ਕਿਸੇ ਤੇ ਬਟਰਿੰਗ ਕਰਕੇ, ਬਟਰਿੰਗ ਕਰ ਦੇਣੀ ਹੈ ਜੀ, ਕਿਸੇ ਦੀ ਚਾਪਲੂਸੀ ਕਰਕੇ, ਮੈਂ ਕਾਂਗਰਸ ਪਾਰਟੀ 'ਚ, ਮੈਂ ਅਕਾਲੀ ਦਲ 'ਚ ਵਾਪਸ ਆਉਣਾ, ਮੈਂ ਘਰ ਵਾਪਸੀ। ਉਹਨਾਂ ਨੇ ਵਾਪਸੀ ਕਰ ਲੈਣੀ ਹੈ, ਤੁਹਾਡੀ ਵਾਪਸੀ ਨਹੀਂ ਹੋਣੀ। ਤੁਹਾਨੂੰ ਕਿਸੇ ਨੇ ਵਾਪਸ ਨਹੀਂ ਲੈਣਾ, ਕਿਉਂਕਿ ਜਿਹੜਾ ਡਮਰੂ ਇੱਕ ਵਾਰ ਖੜਕ ਜਾਵੇ ਨਾ, ਉਹਦੀਆਂ ਤਾਰਾਂ ਬਾਰ-ਬਾਰ ਕੱਸੀਆਂ ਨਹੀਂ ਜਾਂਦੀਆਂ। ਸੋ ਮਾਨ ਸਾਹਿਬ, ਪੰਜਾਬ ਨੂੰ ਪੰਜਾਬ ਰਹਿਣ ਦਿਓ। ਸੋਝੀ ਲਓ ਗਰੀਬਾਂ ਦੀ, ਜਿਨ੍ਹਾਂ ਨਾਲ ਧੱਕਾ ਹੋ ਰਿਹਾ। ਇੱਕ ਕਿੱਦਾਂ?
ਅੱਜ ਮੇਰੇ ਸਾਥੀ ਬੈਠੇ ਨੇ ਸਾਡੇ, ਉਹ ਵੀ ਨਾਲ ਆਪਣਾ ਸੁਝਾਅ ਦੇ ਰਹੇ। ਅੱਜ ਮਜ਼ਦੂਰ ਡੇ ਆ। ਉਹ ਮਜ਼ਦੂਰ ਡੇ, ਉਹਨਾਂ ਮਜ਼ਦੂਰਾਂ ਬਾਰੇ ਸੋਚੋ ਜਿਹੜੇ ਰੋਜ਼ ਤਾਜ਼ੀ ਰੋਟੀ ਕਮਾਉਂਦੇ ਨੇ, ਹੈਂਡ ਟੂ ਮਾਊਥ ਨੇ। ਅੱਜ ਉਹਨਾਂ ਨੂੰ ਕੀ ਮਿਲਿਆ? ਅੱਜ ਦਾ ਦਿਨ ਉਹਨਾਂ ਲਈ ਕੀ ਕੀਤਾ, ਦੱਸੋ। ਛੁੱਟੀ ਸਰਕਾਰੀ ਨੌਕਰਾਂ ਲਈ, ਜਿਹੜੇ ਸਰਕਾਰੀ ਮੋਟੀਆਂ ਮੋਟੀਆਂ ਤਨਖਾਹਾਂ ਲੈਂਦੇ ਨੇ, ਉਹਨਾਂ ਨੂੰ ਇਸ ਦਾ ਲਾਭ ਹੋਇਆ ਅੱਜ ਲੇਬਰ ਡੇ ਦਾ? ਕਿਸੇ ਇੱਕ ਵੀ ਗਰੀਬ ਨੂੰ ਲਾਭ ਗਿਣਾ ਦਿਓ ਤੁਸੀਂ, ਜਿੰਨੇ ਮਿਸਤਰੀ, ਮਜ਼ਦੂਰ, ਰਿਕਸ਼ਾ ਚਾਲਕ, ਆਟੋ ਰਿਕਸ਼ਾ ਚਾਲਕ, ਰੇਹੜੀ, ਗੋਲ ਗੱਪੇ, ਟਿੱਕੀ ਦੁਕਾਨਾਂ ਵਾਲੇ, ਸ਼ੋਰੂਮ ਵਾਲੇ, ਲੇਬਰ, ਇੱਕ ਵੀ ਲੇਬਰ ਨੂੰ ਛੁੱਟੀ ਦਿਖਾ ਦਿਓ ਜਿਹੜੀ ਉਹਨਾਂ ਨੂੰ ਅੱਜ ਫ੍ਰੀ ਆਫ ਦਿੱਤੀ ਜਾਵੇ, ਉਹਨਾਂ ਦੀ ਤਨਖਾਹ ਕੱਟੀ ਬਗੈਰ। ਦੱਸੋ ਅੱਜ ਲੇਬਰ ਨੂੰ ਕੀ ਫਾਇਦਾ ਮਿਲਿਆ? ਜਨਤਾ ਜਿਹੜੇ ਮੁੱਦੇ ਆ ਮਾਨ ਸਾਹਿਬ, ਗਰੀਬੀ ਦੇ ਮੁੱਦੇ, ਅਸੀਂ ਉਹ ਚੱਕਦੇ ਹਾਂ ਤੇ ਚੱਕਦੇ ਰਵਾਂਗੇ। ਸਾਡੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਪਰ ਦੱਬਾਂਗੇ ਨਹੀਂ। ਜੇ ਇਸ ਰਾਤ ਦਾ ਚਾਨਣਾ ਹੈਗਾ ਆ ਤੇ ਸਵੇਰ ਵੀ ਹੋਏਗੀ। ਇਹ ਜੇ ਹਨੇਰੀ ਰਾਤ ਆ, ਇਹਦੇ ਵਿੱਚ ਚੰਦਰਮਾ ਵੀ ਆਊਗਾ ਚਾਨਣ ਕਰਨ, ਥੋੜ੍ਹੀ ਲਾਈਟ ਦਿਖਾਊਗਾ, ਫਿਰ ਉਹ ਸੂਰਜ ਵੀ ਆਏਗਾ। ਜਦੋਂ ਪ੍ਰਕਾਸ਼ ਹੋਏਗਾ, ਸਾਡਾ ਪੰਜਾਬ ਖਿਲੇਗਾ। ਇਹ ਅਸੀਂ ਕਹਿੰਦੇ ਆ ਵੀ ਇੱਕ ਸਾਡੇ ਬਜ਼ੁਰਗ ਤਾਂ ਚਲੋ ਗਾਲ ਕੱਢ ਕੇ ਕਰਦੇ, ਪਰ ਮੈਂ ਉਹਨੂੰ ਦੱਸਦਾ, ਕਹਿੰਦੇ ਅਣਜਾਣ ਦਾ ਖੇਡਣਾ, ਖੇਡ ਦਾ ਸੱਤਿਆਨਾਸ਼। ਸੋ ਇਹ ਜਿਹੜੇ ਪੰਜਾਬ ਦੇ ਵਿੱਚ ਅਣਜਾਣ ਲੋਕਾਂ ਨੇ ਇੱਕ ਮੌਕਾ ਦੇਣਾ ਸੀ ਕੇਜਰੀਵਾਲ ਨੂੰ ਤੇ ਇੱਕ ਮੌਕਾ ਦੇਣਾ ਸੀ ਭਗਵੰਤ ਮਾਨ ਨੂੰ, ਗਾਣੇ ਗਾ ਗਾ ਕੇ ਦਿੱਤਾ ਨਾ। ਇਹ ਮੌਕਾ ਹੁਣ ਨਾ ਅਸੀਂ ਆਪਣੇ ਹੱਥਾਂ ਨੂੰ ਦੰਦੀਆਂ ਨਹੀਂ ਵੱਢ ਸਕਦੇ। ਮੀਡੀਆ ਦਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਨੰਬਰ ਮੀਡੀਆ ਦੇ ਸੈੱਲ ਜਿਹੜੇ ਸਰਕਾਰੀ ਅਦਾਰੇ ਦੇ ਵਿੱਚ ਸੀਪੀ ਦੇ ਹੁੰਦੇ ਆ, ਮਾਨਯੋਗ ਕਮਿਸ਼ਨਰ ਸਾਹਿਬ ਦੇ, ਉਹਨਾਂ ਚੋਂ ਕੱਢ ਦਿੱਤੇ ਗਏ ਆ। ਯੈਲੋ ਕਾਰਡ ਲਾਗੂ ਕਰ ਦਿੱਤੇ। ਜੇ ਤੁਸੀਂ ਸਿਰਫ ਇਹ ਕਿਹਾ ਯੈਲੋ ਕਾਰਡ ਵਾਲੇ ਹੀ ਪ੍ਰੈਸ ਕਾਨਫਰੰਸ 'ਤੇ ਆਉਣਗੇ, ਜਿਨ੍ਹਾਂ ਦੇ ਮੂੰਹ ਦੇ ਵਿੱਚ ਤੁਸੀਂ ਬੁਰਕੀਆਂ ਪਾ ਦਿੱਤੀਆਂ, ਜਿਨ੍ਹਾਂ ਨੂੰ ਤੁਸੀਂ ਮੋਟੀਆਂ ਐਡਾਂ ਦੇ ਦਿੱਤੀਆਂ ਅਖਬਾਰਾਂ ਨੂੰ, ਟੀਵੀ ਚੈਨਲਾਂ ਨੂੰ, ਉਹ ਤੁਹਾਡੇ ਸੋਹਲੇ ਗਾਣਗੇ। ਸੱਚ ਸਾਡੇ ਵਰਗੇ ਸੋਸ਼ਲ ਮੀਡੀਆ ਚੈਨਲ, ਜਿਹੜੇ ਛੋਟੇ ਚੈਨਲ ਆ, ਉਹੀ ਦਿਖਾਉਂਦੇ ਆ, ਕਿਉਂਕਿ ਅਸੀਂ ਜਨਤਾ ਦੇ ਨਾਲ ਰੋਜ਼ ਰੂਬਰੂ ਹੋਣਾ। ਸਾਡਾ ਕੋਈ ਆਕਾ ਨਹੀਂ ਹੈਗਾ ਕਿ ਮੈਂ ਚੈਨਲ ਦਾ ਮਾਲਕ ਹਾਂ ਤਾਂ ਮੈਂ ਹੀ ਲੋਕਾਂ ਨੂੰ ਮਿਲਣਾ। ਮੈਂ ਉੱਪਰ ਬਹਿ ਕੇ ਕਿਸੇ ਨੂੰ ਹੁਕਮ ਨਹੀਂ ਦੇਣਾ, ਫਲਾਨੀ ਜਗ੍ਹਾ ਜਾ ਰਿਹਾ ਜੀ, ਫਲਾਨਾ ਲੀਡਰ, ਜਾ ਕੇ ਖਬਰ ਕਰਿਓ। ਤੇ ਯੈਲੋ ਕਾਰਡ ਦਾ ਮੂੰਹ ਬੰਦ ਕਰਕੇ ਤੁਸੀਂ ਸਾਡਾ ਮੂੰਹ ਨਹੀਂ ਬੰਦ ਕਰ ਸਕਦੇ। ਇਹ ਮੂੰਹ ਸੱਚ ਲਈ ਖੋਲ੍ਹਦਾ ਆ ਤੇ ਖੋਲ੍ਹਦਾ ਆਏਗਾ। ਮਹਾਰਾਜ ਮੇਰੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਜਿੰਨੇ ਸਵਾਸ ਦਿੱਤੇ ਨੇ, ਜਿੰਨੇ ਮੇਰੇ ਭੋਲੇਨਾਥ ਨੇ ਸਵਾਸ ਦਿੱਤੇ ਨੇ, ਜਿੰਨੀ ਮੇਰੀ ਮਾਤਾ ਚਿੰਤਪੁਰਨੀ ਨੇ ਸਵਾਸ ਦਿੱਤੇ ਨੇ, ਇਹ ਸਵਾਸ ਇੱਦਾਂ ਹੀ ਰਹਿਣਗੇ। ਜੋ ਮੇਰੇ ਨਾਲ ਧੱਕੇ ਹੋਏ ਨੇ, ਉਹਨਾਂ ਦਾ ਜਵਾਬ ਵੀ ਲੈ ਕੇ ਰਵਾਂਗੇ ਤੇ ਜੋ ਤੁਹਾਡੀ ਸਰਕਾਰ ਦੇ ਜਿਨ੍ਹਾਂ ਨੇ ਕੀਤੇ, ਉਹਨਾਂ ਕੋਲ ਵੀ ਜਵਾਬ ਜ਼ਰੂਰ ਲੈ ਕੇ ਰਵਾਂਗੇ। ਪਰ ਮਾਨ ਸਾਹਿਬ, ਜਿਹੜੀ ਜਨਤਾ ਨੂੰ ਤੁਸੀਂ ਜਵਾਬ ਦੇਣਾ, ਉਹਨਾਂ ਨੂੰ ਤਾਂ ਤੁਸੀਂ ਦੇ ਦਿਓ।
ਸੋ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਪਾਣੀਆਂ ਦਾ ਮੁੱਦਾ ਬਣਾਇਆ ਜਾ ਰਿਹਾ ਕਿ ਅਸਲ 'ਚ ਹੈ। ਸਿਰਫ 20 ਦਿਨ, ਸਿਰਫ 20 ਦਿਨ, ਅੱਜ ਪਹਿਲੀ ਤਰੀਕ ਹੈ, 21 ਤਰੀਕ ਨੂੰ ਪਾਣੀ ਦੁਬਾਰਾ ਸ਼ੁਰੂ ਹੋ ਜਾਣਾ। 20 ਦਿਨਾਂ ਲਈ ਸਾਨੂੰ ਕਿਹੜੇ ਪਾਸੇ ਲਾਇਆ ਜਾ ਰਿਹਾ, ਸਾਡੀ ਸੋਝੀ ਕਿਹੜੇ ਪਾਸੇ ਲਾਈ ਜਾ ਰਹੀ ਆ, ਪੰਜਾਬ ਦੇ ਮੁੱਦਿਆਂ ਤੋਂ ਕਿੱਥੋਂ ਸਾਨੂੰ ਭਟਕਾਇਆ ਜਾ ਰਿਹਾ। ਹਲਕਾ ਵੈਸਟ ਦੇ ਵਿੱਚ ਇਲੈਕਸ਼ਨ ਹੋਣੇ ਆ, ਰਿਜ਼ਲਟ ਉੱਥੋਂ ਆਣੇ ਆ। ਲੋਕਾਂ ਦੀ ਤਰੱਕੀ ਹੁੰਦੀ ਹੈ, ਲੋਕੀ ASI ਤੋਂ SHO, SHO ਤੋਂ DSP, DSP ਤੋਂ SP, SP ਤੋਂ CP ਬਣਦੇ ਨੇ। ਪਰ ਇੱਕ ਲੁਧਿਆਣੇ ਵੈਸਟ ਦੇ ਵਿੱਚ ਤੁਹਾਡੀ ਪਾਰਟੀ ਦੇ ਜਿਹੜੇ ਸੰਜੀਵ ਅਰੋੜਾ ਜੀ ਆ, ਉਹ ਪਹਿਲੇ ਜਿਹੜੇ ਇੱਦਾਂ ਦੇ ਸ਼ਾਇਦ ਮੈਂਬਰ ਹੋਣਗੇ ਜਿਹੜੇ CP ਤੋਂ ਸਿੱਧੇ ASI ਤੇ ਪ੍ਰਮੋਟ ਹੋਣ ਜਾ ਰਹੇ ਨੇ। ਬਣਨਗੇ MLA, ਕਿਉਂਕਿ ਤੁਹਾਡੀ ਸਰਕਾਰ ਆ, ਤੁਹਾਡਾ ਰੁਆਬ ਆ, ਤੁਹਾਡਾ ਧੱਕਾ ਹੋਣਾ, ਸਭ ਕੁਝ ਹੋਣਾ, ਉਹ ਬਣਨਗੇ। ਪਰ ਅਸੀਂ ਉਹਨਾਂ ਨੂੰ ਵੈਲ ਵਿਸ਼ ਦਿੰਦੇ ਆ ਸੰਜੀਵ ਅਰੋੜਾ ਜੀ ਨੂੰ, ਬੈਸਟ ਆਫ ਲੱਕ ਤੁਹਾਨੂੰ ਉੱਪਰ ਤੋਂ, ਉੱਪਰਲੀ ਪਦਵੀ ਤੋਂ ਨੀਚੇ ਆਉਣ ਲਈ। ਸੋ ਤੁਹਾਡਾ ਧੰਨਵਾਦ। ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਅੱਜ ਦੇ ਮੁੱਦੇ ਬਾਰੇ, ਅੱਜ ਦੇ ਸਾਡੇ ਵਿਚਾਰਾਂ ਬਾਰੇ। ਇਹ ਵਿਚਾਰ ਸਾਡੇ ਨਹੀਂ ਹੁੰਦੇ, ਦੁਨੀਆ ਦੇ ਹੁੰਦੇ ਆ। ਸਾਡੇ ਦਿਲ ਚੋਂ ਹਾਅ ਨਿਕਲਦੀ ਜਦੋਂ ਅਸੀਂ ਲੋਕਾਂ ਦੇ ਸੁਣਦੇ ਆ, ਕਿਉਂਕਿ ਲੋਕਾਂ ਕੋਲ ਕੋਈ ਪਲੇਟਫਾਰਮ ਨਹੀਂ ਹੈਗਾ ਬੋਲਣ ਦਾ। ਯੈਲੋ ਕਾਰਡ ਵਾਲੇ ਇਹਨਾਂ ਨੇ ਕਰਤੇ ਆ, ਉੱਥੇ ਉਹ ਸੁਣਨਗੇ ਨਹੀਂ ਤੇ ਫਿਰ ਸਾਡੇ ਵਰਗੇ ਚੈਨਲ ਜ਼ਰੂਰ ਬੋਲਣਗੇ। ਸੋ ਜੁੜੋ ਸਾਡੇ ਨਾਲ, ਦੇਖਦੇ ਰਹੋ United Post. ਕੈਮਰਾਮੈਨ ਵਿਨੋਦ ਠਾਕੁਰ ਦੇ ਨਾਲ ਮਨੋਜ ਹੀਰਾ।